ਪੰਜਾਬ ਦੇ ਪਿੰਡਾਂ 'ਚ ਸਿੱਖ ਲੱਭੋਗੇ ਤੇ ਸ਼ਾਇਦ ਇੱਕ ਵੀ ਨਾ ਲੱਭੇ। ਸੰਤ ਲਵੜਿਆਂ 'ਤੇ 10-10 ਮਿਲ ਜਾਣਗੇ। ਅਨੇਰ ਮੈਂ ਫਿਰ ਅਰਜ਼ ਕਰਾਂ 10,000 ਦੇ ਕਰੀਬ ਮਨੁੱਖ ਬੈਠੇ ਹੋਣ ਮੰਦਰ, ਮਸਜਿਦ, ਗੁਰਦੁਆਰੇ 'ਚ ਇੱਕ ਜਗ੍ਹਾ ਸੂਲਦਾ ਹੈ। ਬਾਕੀ ਨਹੀਂ ਕਦੇ ਹੀ ਨਹੀਂ ਆਉਂਦੇ। ਗਾਲਬਨ ਮੈਨੂੰ 48 ਸਾਲ ਕਥਾ ਕਰਦੇ ਹੋ ਗਏ ਨੇ। ਕਿਦਰ ਇਹਨੂੰ ਕਠੋਰ ਬਚਨ ਨਾ ਸਮਝ ਲੈਣਾ। ਮੈਂ ਬੜੇ ਅਨੁਭਵ ਦੇ ਆਧਾਰ ਤੇ ਕਹਿ ਰਿਹਾ ਹੋ ਸਕਦਾ ਹੈ ਮੇਰਾ ਅਨੁਭਵ ਗਲਤ ਹੋਵੇ ਐਸਾ ਮੇਰਾ ਦਾਵਾ ਵੀ ਨਹੀਂ ਕਿ ਮੇਰਾ ਅਨੁਭਵ ਗਲਤ ਹੋਵੇ ਪਰ ਜੋ ਮੈਂ ਆંકੜੇ ਪੇਸ਼ ਕਰ ਰਿਹਾ ਆ ਆਮ ਕੀ ਗਹਿਰਤ ਅਵੇ ਲੋਕਾਂ ਦੇ ਇਹ ਹੀ ਆਕੜੇ ਨੇ 10000 ਦੇ ਕਰੀਬ ਮਨੁੱਖ ਮੰਦਰ ਮਸਜਿਦ ਗੁਰਦੁਆਰੇ ਚਰਚ ਬੈਠੇ ਹੋਣ ਇੱਕ ਜਗ੍ਹਾ ਸੌਂਦਾ ਜਦੋਂ ਸਮਝ ਆਵੇ ਜੋ ਚਾਹੁੰਦੇ ਸੁਝੇ ਤੋਂ ਪਰਮਾਤਮਾ ਦੇ ਪ੍ਰਤੀ, ਧਰਮ ਦੇ ਪ੍ਰਤੀ ਜਾਗਿਆ। ਪਸ਼ੂ ਪਰਿਵਾਰ ਦੇ ਪ੍ਰਤੀ ਵੀ ਨਹੀਂ ਜਾਗਿਆ, ਉਹਨੂੰ ਪਰਿਵਾਰ ਦਾ ਵੀ ਨਹੀਂ ਪਤਾ। ਮਨੁੱਖ ਜ਼ਿਆਦਾ ਜਾਗਿਆ ਤੇ ਉਹਨੂੰ ਪਰਿਵਾਰ ਦਾ ਪਤਾ ਚੱਲ ਗਿਆ। ਧੀ ਭੈਣ ਦਾ ਪਤਾ ਚੱਲ ਗਿਆ। ਮਾਮੇ ਮਾਸੀਆਂ ਦਾ ਪਤਾ ਚੱਲ ਗਿਆ। ਦਾਦੀ ਨਾਨੀ ਦਾ ਪਤਾ ਚੱਲ ਗਿਆ, ਸੱਸ ਸਹੁਰੇ ਦਾ ਪਤਾ ਚੱਲ ਗਿਆ, ਪਸ਼ੂ ਨੂੰ ਇਹ ਵੀ ਨਹੀਂ ਪਤਾ। ਜ਼ਿਆਦਾ ਜਾਗਿਆ ਪਰ ਮੈਂ ਅਰਜ਼ ਕਰਾਂ ਕਿ 10000 ਦੇ ਕਰੀਬ ਕਿਧਰੇ ਲੋਕ ਹੀ ਬੈਠੇ ਹੋਣ ਇੱਕ ਨੂੰ ਪ੍ਰਮਾਤਮਾ ਦਾ ਵੀ ਬੋਧ ਹੈ ਮੇਰਾ ਪਰਿਵਾਰ ਦਾ ਨਹੀਂ ਪ੍ਰਮਾਤਮਾ ਦਾ ਵੀ ਪਤਾ ਚੱਲਦਾ ਮੇਰੇ ਸੋਨੇ ਚਾਂਦੀ ਦਾ ਨਹੀਂ ਪ੍ਰਭੂ ਦਾ ਵੀ ਪਤਾ ਚੱਲਦਾ ਜਿਹੜਾ ਧਨ ਦਾ ਨਹੀਂ ਧਰਮ ਦਾ ਵੀ ਗਿਆਨ ਹੋ ਗਿਆ ਜਾਦੂ ਵੀ ਸੁਚੇਤ ਹੋ ਗਿਆ ਸਮਝ ਆ ਗਿਆ ਧਿਆਨ ਨਾਲ ਸੁਣਨਾ 10000 ਜਗ੍ਹਾ ਤੋਂ ਬੈਠੇ ਹੋਣ ਉਨਾ ਚ ਇੱਕ ਸਾਧੂ ਆਉਂਦਾ ਜਿਹਦੀ ਸੁਰਤ ਚੱਲ ਪਈ ਹੈ ਜਾਗਰ ਤੇ ਕਈ ਮਿਲਦੇ ਨੇ ਪਰ ਚੱਲਦੇ ਨਹੀਂ ਸਮਝ ਤੇ ਆਲੀ ਸਮਝ ਤੇ ਆ ਇੱਕ ਸਾਧੂ ਆਉਂਦਾ ਜੋ ਚੱਲ ਪਿਆ ਹੈ ਉਹਦੀ ਸੁਰਤ ਚੱਲ ਪਈ ਹੈ ਉਹਦਾ ਧਿਆਨ ਚੱਲ ਪਿਆ ਔਰ ਇਹ ਜ਼ਮੀਨੀ ਰਸਤਾ ਨਹੀਂ ਪਹਾੜੀ ਰਸਤਾ ਹੈ ਕਿ ਕੋ ਘਟ ਘਾਟੀ RAM ਕੀ ਪੈਂਚੜੇ ਉਹ ਕਵੀ ਮੁਕਤਸਰ ਬਹਿਲਕਾ 80000 ਦੇ ਕਰੀਬ ਕਿਦਰੇ ਸਾਧੂ ਬੈਠੇ ਹੋਣ ਤੋ ਇੱਕ ਖਾਲਸਾ ਹੁੰਦਾ ਏ ਇੱਕ ਸੰਤ ਹੁੰਦਾ ਏ ਇੱਕ ਬ੍ਰਹਮ ਗਿਆਨੀ ਆਉਂਦਾ ਏ ਬਾਕੀ ਨਹੀਂ ਇਸੇ ਸਬ ਨੇ ਨਾਲ ਕੋਈ ਕਰੋਨਾ ਵਿੱਚ ਟਿਕਲ ਸੰ ਕੋ ਕਰੋਨਾ ਵਿੱਚ ਟਿਕਲ ਖਾਲਸਾ ਕੋਟਣ ਵੇ ਨਾਨਕੋ ਨਾਰਾਇਣ ਜੈ ਚੇਤ ਜਣਾ ਖਣਾ ਖਾਲਸਾ ਨਹੀਂ ਆਏ ਨਾ ਪਤਨ ਸ਼ਵਰ ਬਰਦਾਸ਼ਤ ਕਰੋ ਬੇਗਨੇ ਜਣਾ ਖਣਾ ਸੰਭਰੂ گرمک ہوئے پچھانا جو جیو اگ جائیے یاترا کٹنوی جاری چڑائی چڑائی بکھری چڑائی اس چڑھائی نو کی عبور کریے اور خالصہ بنیے ਇਹ ਯੁਕਤੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਦੱਸਦੇ ਨੇ ਜਾਗਤ ਜੋਤ ਜਪੈ ਸਬਾਸਰ ਇਕ ਬਿਨਾ ਮੰਨ ਇੱਕ ਨਾ ਨੇ ਸ਼ਬਦ ਦੀਆਂ ਖੇਲੀਆਂ ਪੰਕਤੀਆਂ ਨੇ ਪੂਰਨ ਜੋਤ ਜਗੈ ਘਟਵੇ ਤਬ ਖਾਲਸ ਤਾਂ ਹੈ ਨਾ ਖਾਲਸ ਤਾਂ ਹੈ ਜਿਵੇਂ ਅਨੁਗੁਰ ਗੋਬਿੰਦ ਸਿੰਘ ਜੀ ਮਹਾਰਾਜ ਮੇਰੇ ਕੋਲ ਬਲਾ ਸਹਿ ਕਰਾਂਗੇ ਬਾਕੀ ਦੀ ਵਿਚਾਰਾਂ ਦਾਸ ਅਲ ਸ਼ਾਮ ਨੂੰ ਆਪ ਜੀ ਦੇ ਸਾਹਮਣੇ ਰੱਖੇਗਾ ਆਓ ਕਿਤਨਾ ਪੜਣਾ ਮਨ ਬਣਾ ਕੇ ਹੈ رکھنا کہ وچار ہے سب کچھ چل رہا ہے یاترا چ دن رو چلے نس سس چلے تار کا لکھ پلوئے سورج چند تارے پہاڑ پرتھوی بنسپتی پشو پکشی سب چل رہے ہیں کتنے پہنچنا ہے سب نے سنت ہونا ہے سب نے خالسا سب نے پرماتما سب نے ایشور ہونا وہ ایشور جو نیچل ہے ਔਰੇ ਸਾਰੇ ਚੰਚਲ ਨੇ ਚੱਲ ਰਹੇ ਨੇ ਚੱਲ ਰਹੇ ਨੇ ਚੱਲਵੇਂ ਨੇ ਜੋ ਚੱਲ ਰਹੇ ਹੈ ਚੱਲ ਰਹੇ ਹੈ ਚੰਚਲ ਜੋ ਟਿਕੇ ਹੋਇਆ ਹੈ ਨਹੀਂ ਚਲ ਚੰਚਲ ਦੀ ਯਾਤਰਾ ਨਹੀਂ ਚਲਦੀ ਧਰਪ ਕਿਸੇ ਜਨਮ ਦੇ ਸੰਪੂਰਨ ਹੋਵੇ ਕਿਉਂਕਿ ਮਨੁੱਖਾ ਜਨਮ ਮਿਲਿਆ ਹੀ ਹੈ ਨਹੀਂ ਚਲਦੇ ਚਲੀਣ ਹੋਣ ਵਾਸਤੇ ਔਰੇ ਯਾਤਰਾ ਕਿਵੇਂ ਸੰਪੂਰਨ ਹੋਵੇ ਹਨੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੈਨੂੰ ਸਮਰਪਤ ਰਹੇ ਨੇ ਆਪ ਅਸੀਸ ਬਖਸ਼ੋ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਰਦਾਇ ਇਸ ਪ੍ਰਕਰਨ ਨੂੰ ਅਨੇ ਕੋ ਨਾਲ ਦੇ ਅਨੁਭਵ ਦੇ ਮੁਤਾਬਕ ਗੁਰਮਤ ਆਸ਼ੇ ਦੇ ਬਤਾਵੋ ਪੜੇ ਸਾਹਮਣੇ ਲੜੀਵਾਲ ਹੋਰ ਸਖਾ ਬਾਕੀ ਵਿਚਾਰਾ ਕਲ ਸ਼ਾਮ ਨੂੰ ਦਿਨ ਦੇ ਸਮੇਂ ਲਈ ਪ੍ਰਵਾਂ ਰੱਖਿਆ ਗਿਆ ਰਸਤੋ ਯਾਰਾ ਕੋ ਜਿਵੇਂ ਸਤਿਗੁਰ ਨੇ ਕੋਈ ਰੁਚੀ ਬਣਾਈ ਤਾਂ ਕੋਈ ਹੋਰ ਪ੍ਰਕਰਨ ਸਵੇਰੇ ਪੜੇ ਸਾਹਮਣੇ ਕਰਮ ਕਰਾਂਗੇ ਉਹ ਇਸ ਸਮਾਪਤੀ ਸਾਰਿਆਂ ਦਾ ਹਾਰ ਦੇ ਤੌਰ ਤੇ ਪ੍ਰਾਰਥਨਾ ਅਕੀਆ ਮੈਂ ਬਲਤ ਸੀ ਪੇਰਾਦ ਮੰਦੋਂ ਨਿੰਦਰ ਸੀ ਸੋਦਸ ਮੈਂ ਹਾਜ਼ਰੀ ਪਰ ਸਕਾਂਗਾ ਕਿ ਨਹੀਂ ਪਰ ਤੁਹਾਡੀ ਅਸੀਸ ਨੇ ਬੜੀ ਤਾਕਤਾਂ ਨੇ ਮੇਰਾ ਮਨ ਬਣਾਇਆ ਕਿਤਨੀ ਸੇਵਾ ਪਰਵਾਨ ਕਰਨੀ ਹੈ ਕਬਰ ਉਤਰਨਣੀ ਬਹੁਤ ਸੁਬਦੀ ਸ਼ਵਾ ਪਤੇ ਪਰਵਾਨ ਕਰਨੇ ਵਾਹਿਗੁਰੂ ਜੀ ਕਾ ਸਾਲ ਸੋ ਧਰਨਾ ਸੁਣਾ ਦੇਖੋ ਲੋਕਾਂ